ਕੀ ਕਰਾਂ ਸਰਦਾਰ?
ਕੀ ਗੱਲ, ਸੁਸਤੀ ਜਿਹੀ ਕਾਹਤੇ ਪਈ ਐ ਇੰਨੀ?
ਸੁਸਤੀ ਪਈ ਐ, ਬਾਹਰ ਪੈਂਦਾ ਮੀਂਹ।
ਅੱਛਾ।
ਜੀ ਕਰਦਾ ਪਕੌੜੇ ਖਾਣ ਨੂੰ ਚਾਹ ਨਾਲ।
ਤੇ ਬਣਾ ਲਓ, ਦੇਖਦੇ ਕੀ ਆ, ਕਿਹੜਾ ਕੋਈ ਮੁੱਲ ਲੈਣ ਜਾਣਾ।
ਬਣਾ ਲਾਂ?
ਹਾਂ, ਬਣਾਉਣੇ ਕਿਹੜੇ ਆ?
ਥੱਕੀ ਵੀ ਪਈ ਤੀ। ਪਕੌੜੇ ਆਹ ਦੂਏ ਆਲੂ, ਹੁਣ ਤਾਂ ਆਲੂ ਔਰ ਪਿਆਜ਼ ਦੇ ਹੀ ਬਣਨਗੇ ਮਿਕਸ।
ਓਕੇ।
ਹੁਣ ਕਿਹੜਾ ਗੋਭੀ ਗੋਭੀ ਅਜੇ। ਬਣਾ ਲਾਂ?
ਬਣਾ ਲਓ, ਬਣਾ ਲਓ।
ਮੀਂਹ ਪੈਂਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਵੀਡੀਓ ਤੁਹਾਡੇ ਪਸੰਦ ਦੀਆਂ ਹੀ ਪਾਇਆ ਕਰਾਂਗੇ, ਕੰਮਾਂ ਕਾਰਾਂ ਦੀਆਂ, ਸ਼ੁਗਲ ਦੀਆਂ ਤੇ ਰਿਸ਼ਤੇਦਾਰੀਆਂ ਦੀਆਂ, ਠੀਕ ਹੈ ਜੀ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਅਸੀਂ ਵੀ ਬਹੁਤ ਮਿਹਨਤ ਕਰਦੇ ਹਾਂ, ਮੈਨੂੰ ਸ਼ੌਂਕ ਹੈ। ਦੇਖੋ, ਆਪਾਂ ਵੀਡੀਓ ਬਣਾਵਾਂਗੇ ਕਬੀਲਦਾਰੀ ਵਾਲੀ। ਹੁਣ ਮੇਰਾ ਜੀ ਕਰਦਾ ਪਕੌੜਿਆਂ ਨੂੰ। ਮੈਂ ਸਰਦਾਰ ਜੀ ਲੰਦੀ ਤੀ ਤੁਹਾਡੀ ਇਜਾਜ਼ਤ, ਜਦ ਫਿਰ ਸਾਰਾ ਟੱਬਰ, ਟੱਬਰ ਕਿੱਡਾ ਕੁ ਹੈ, ਦੋ ਜੀ ਹੈ, ਸਾਡਾ ਚੂਚਾ ਗਿਆ ਹੋਇਆ। ਤੇ ਜਦ ਨਾਲ ਦਾ ਸਾਥੀ ਕਹਿ ਦੇਵੇ ਵੀ ਚੱਲ ਅੱਜ ਪਕੌੜੇ ਕੱਢ ਲੈ, ਫਿਰ ਪਕੌੜੇ ਬਣਾਉਣ ਦਾ ਵੱਖਰਾ ਹੀ ਉਹ ਕਹਿੰਦੇ ਆ ਚਾਅ ਹੁੰਦਾ ਇੱਕ ਮਨ 'ਚ।
ਬਣਾਉਣ ਦੇ ਨਾਲ ਨਾਲ ਖਾਣ ਦਾ ਵੀ ਸਵਾਦ।
ਹਾਂਜੀ।
ਬਾਕੀ ਮੀਂਹ ਪੈਂਦਾ ਵਾ।
ਹਾਂਜੀ।
ਸਾਉਣ ਦੀ ਝੜੀ।
ਸਾਉਣ ਦੀ ਝੜੀ ਚੱਲਦੀ ਆ। ਫਿਰ ਕਿੱਦਣ ਇਹ ਸਰਦਾਰ ਜੀ ਬਣਾਉਣੇ ਆ ਜੇ ਕੀ ਆਪਣੇ ਖੀਰ ਪੂੜੇ। ਬਾਹਰ ਪੈਂਦਾ ਜੀ ਮੀਂਹ, ਮਿੰਨੀਆਂ ਮਿੰਨੀਆਂ ਕਣੀਆਂ ਹੈਗੀਆਂ, ਮੀਂਹ ਪੈਂਦਾ ਹੈਗਾ। ਕੀ ਕਰੀਏ ਹੁਣ, ਢਾਈ ਟੋਟਰੂ ਆ ਜੇ, ਬਹੂ ਆਊਗੀ ਫਿਰ ਰੌਣਕਾਂ ਲੱਗਣਗੀਆਂ, ਫਿਰ ਕਿਤੇ ਜਾ ਕੇ ਢਾਈ ਤੇ ਪੰਜ ਸੱਤ ਟੋਟਰੂ ਬਣਾਂਗੇ ਅਸੀਂ। ਤਾਂ ਹੀ ਤਾਂ ਬਹੂਆਂ ਨੂੰ ਮੈਂ ਕਹਿੰਦੀ ਹੁੰਦੀ ਐ ਵੀ ਭਾਈ ਸੱਸਾਂ ਈਦ ਦੇ ਚੰਦ ਵਾਂਗੂ ਤੁਹਾਨੂੰ ਉਡੀਕਦੀਆਂ ਹੁੰਦੀਆਂ ਨੇ ਪੁੱਤ ਵਿਆਹੁਣ ਤੋਂ ਪਹਿਲਾਂ, ਠੀਕ ਹੈ। ਆ ਕੇ ਸੱਸਾਂ ਨੂੰ ਰੱਜਵਾਂ ਪਿਆਰ ਦਿਆ ਕਰੋ, ਸੱਸਾਂ ਦੀਆਂ ਧੀਆਂ ਬਣ ਕੇ ਰਹਿਆ ਕਰੋ। ਮੈਂ ਸੱਸਾਂ ਨੂੰ ਵੀ ਕਹਿੰਦੀ ਆ ਵੀ ਭਾਈ ਜਦ ਤੁਸੀਂ ਨੂੰਹਾਂ ਨੂੰ ਇੰਨਾ ਤਰਸਦੀਆਂ, ਹੁਣ ਮੇਰੇ ਵਰਗੀ ਨੂੰ ਕਿਸੇ ਨੇ ਚਾਹ ਬਣਾ ਕੇ ਥੋੜ੍ਹੀ ਦੇ ਦੇਣੀ ਹੈ, ਭਾਵੇਂ ਥੱਕੀਆਂ ਟੁੱਟੀਆਂ, ਆਪੇ ਰੋਟੀ ਪਾ ਕੇ ਖਾਣੀ ਆ, ਆਪੇ ਬਣਾਉਣੀ ਆ। ਕਿਸੇ ਨੇ ਇਹ ਥੋੜ੍ਹੀ ਕਹਿਣਾ ਵੀ ਮਾਂ ਬਹਿ ਜਾ, ਮੈਂ ਰੋਟੀ ਪਾ ਲਿਆਉਂਦੀ ਆ। ਠੀਕ ਹੈ ਜੀ। ਜਾਨੂੰ ਇਹ ਦਿਨ ਸਾਡੇ ਘਰ 'ਚ ਆਉਂਦਾ ਹੈ, ਰੋਟੀ ਕੋਈ ਪਾ ਕੇ ਦੇਣੇ ਵਾਲਾ ਆਉਂਦਾ ਸਾਡੇ, ਫਿਰ ਸਾਡੇ ਘਰ 'ਚ ਕਾਟੋ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਇਹ ਕੰਮ ਨਾ ਕਰਿਆ ਕਰੋ। ਹੁਣ ਮੇਰੇ ਵਰਗੀ ਉਡੀਕਦੀ ਆ ਵੀ ਕਦ ਉਹ ਦਿਨ ਆਵੇ ਜਦ ਮੇਰੀ ਨੂੰਹ ਕਹੇ ਵੀ ਮੰਮਾ ਤੂੰ ਬਹਿ ਜਾ, ਮੈਂ ਚਾਹ ਪਾ ਕੇ ਲਿਆਉਣੀ ਆ, ਬਣਾ ਕੇ ਲਿਆਉਣੀ ਆ। ਹੈਂ, ਮੈਂ ਫਿਰ ਬਹੂ ਦੇ ਨਾਲ ਆਉਂਦੀ ਨਾਲੇ ਦੰਗਾ ਫਸਾਦ ਸ਼ੁਰੂ ਕਰ ਲਾਂ, ਜਾਂ ਬਹੂ ਮੇਰੇ ਨਾਲ ਦੰਗਾ ਫਸਾਦ ਸ਼ੁਰੂ ਕਰ ਲਵੇ, ਹੈ ਨਾ। ਜੇ ਤਾਂ ਸੱਸ ਲੜਾਕੀ ਹੈ ਤਾਂ ਧੀ ਦਾ ਦਿਲ ਟੁੱਟ ਜਾਂਦਾ, ਨੂੰਹ ਧੀ ਦਾ ਦਿਲ ਟੁੱਟ ਜਾਂਦਾ ਵੀ ਮੈਂ ਤਾਂ ਫਸ ਗਈ। ਜੇ ਨੂੰਹ ਲੜਾਕੀ ਆ ਜਾਵੇ, ਫਿਰ ਸੱਸ ਦਾ ਦਿਲ ਟੁੱਟ ਜਾਂਦਾ ਵੀ ਮੈਂ ਮੁੰਡਾ ਵਿਆਹ ਕੇ ਫਸ ਗਈ। ਸੋ ਇਹ ਗੱਲਾਂ ਨੇ, ਦੋਹਾਂ ਧਿਰਾਂ ਨੂੰ ਔਖੀ ਹੋ ਜਾਂਦੀ ਹੈ। ਰਲ ਮਿਲ ਕੇ ਘਰ ਦੇ ਕੰਮ ਕਰਿਆ ਕਰੋ, ਠੀਕ ਹੈ ਜੀ। ਹੁਣ ਸਵੇਰ ਦੇ ਥੱਕੇ ਟੁੱਟੇ ਹੋਏ ਆ, ਉਧਰ ਪਸ਼ੂਆਂ ਦਾ ਦਾਣਾ ਦੂਣਾ ਸੈਟਲ ਕਰਕੇ ਰੱਖਿਆ, ਮੱਕੀ ਮੁੱਕੀ ਆਈ ਸੀਗੀ ਬਾਹਰੋਂ, ਥੱਕੇ ਪਏ ਤੇ ਹੁਣ ਮੈਂ ਕਿਹਾ ਸੌਣਾ ਕੀ ਆ, ਮੀਂਹ ਪੈਂਦਾ, ਦੋ ਪਕੌੜੇ ਬਣਾ ਕੇ ਕਰਾਰੀ ਜਿਹੀ ਚਾਹ ਬਣਾ ਕੇ ਪੀਂਦੇ ਆ, ਠੀਕ ਹੈ। ਜੇ ਹੋਵੇ ਘਰ 'ਚ ਧੀ ਨੂੰਹ, ਫਿਰ ਆਪਾਂ ਰੋਹਬ ਨਾਲ ਕਹਿ ਦਿੰਦੇ ਹਾਂ, ਪੁੱਤ ਅੱਜ ਦੋ ਪਕੌੜੇ ਹੀ ਕੱਢ ਲੈ, ਹੈਂ। ਕੀ ਕਰੀਏ ਭਾਈ, ਹੈਂ? ਮੈਂ ਤਾਂ ਤੁਹਾਡੇ ਨਾਲ ਲੋਕਲ ਬਲੌਗਾਂ 'ਚ ਵੀ ਇਦਾਂ ਦੀਆਂ ਹੀ ਗੱਲਾਂ ਕਰਦੀ ਰਹਿਣਾ। ਬੀਬੀ ਮੇਰੀ ਕਹਿੰਦੀ ਹੁੰਦੀ ਆ, ਕਹਿੰਦੀ ਧੀਏ ਧੀਆਂ ਘਰ 'ਚ ਬਹੁਤ ਜ਼ਰੂਰੀ ਆ। ਹੁਣ ਧੀਆਂ ਤਾਂ ਮਹਾਰਾਜ ਦੀ ਕਿਰਪਾ ਨਾਲ ਸਾਡੇ ਤਿੰਨ ਹੈਗੀਆਂ ਨੇ, ਪਰ ਸਹੁਰੀਂ ਨੇ ਆਪਣੇ ਰਵਿੰਦਰ ਦੀਆਂ ਭੂਆ ਜੀ ਹੋਣਾਂ ਹੀ। ਤੇ ਜਦੋਂ ਆ ਜਾਂਦੀਆਂ ਨੇ ਫਿਰ ਕਹਿੰਦੀਆਂ ਹੁੰਦੀਆਂ ਨੇ, ਚੱਲ ਤੂੰ ਬਹਿ ਜਾ, ਅਸੀਂ ਚਾਹ ਬਣਾ ਲਿਆਉਂਦੀਆਂ, ਲਿਆ ਮੈਂ ਚਾਹ ਬਣਾ ਲਿਆਉਂਦੀ ਹਾਂ। ਫਿਰ ਮੈਨੂੰ ਵੀ ਉਹਨਾਂ ਦੇ ਹੱਥ ਦੀ ਚਾਹ ਸਵਾਦ ਲੱਗਦੀ ਹੈ, ਮੈਂ ਕਹਿ ਦਿੰਦੀ ਹਾਂ, ਚੱਲ ਠੀਕ ਆ, ਅੱਜ ਚਾਹ ਤੁਸੀਂ ਬਣਾ ਲਓ। ਹੈਂ, ਬੀਬੀ ਕਹਿੰਦੀ ਹੈ, ਕਹਿੰਦੀ ਧੀਆਂ ਦੀ ਮਾਂ ਰਾਣੀ, ਬੁਢਾਪੇ ਭਰਦੀ ਪਾਣੀ। ਬਈ ਜਦ ਧੀਆਂ ਕੁਆਰੀਆਂ ਹੁੰਦੀਆਂ, ਮਾਂ ਨੂੰ ਕਦੇ ਰੋਟੀ ਪਾ ਕੇ ਨਹੀਂ ਖਾਣ ਦਿੰਦੀਆਂ, ਕਹਿ ਦਿੰਦੀਆਂ ਨੇ ਮਾਂ ਬਹਿ ਜਾ। ਅਸੀਂ ਵੀ ਕਰਦੀਆਂ ਤੀਆਂ ਇੱਕਣੇ। ਜਦੋਂ ਧੀਆਂ ਵਿਆਹੀਆਂ ਜਾਂਦੀਆਂ, ਜੇ ਤਾਂ ਨੂੰਹਾਂ ਸਮਝਦਾਰ ਹੋਣ, ਫਿਰ ਤਾਂ ਮਾਂ ਨੂੰ ਰੋਟੀ ਪਾਈ ਹੋਈ ਮਿਲ ਜਾਂਦੀ ਆ। ਜੇ ਭਾਈ ਹੁਣ ਤੁਹਾਨੂੰ ਪਤਾ ਹੈ ਬਈ ਸਮੇਂ ਦੇ ਹਿਸਾਬ ਨਾਲ ਹੋਣ ਜਿਊਣ ਜੋਗੀਆਂ, ਫੇਰ ਕਈ ਵਾਰ ਰੋਟੀ ਪਾਈ ਹੋਈ ਵੀ ਨਹੀਂ ਮਿਲਦੀ। ਚਲੋ ਰੱਬ ਰਾਜੀ ਰੱਖੇ। ਮੇਰੀ ਮਾਂ ਨੂੰ ਤਾਂ ਰੋਟੀ ਵੈਸੇ ਪਾਈ ਹੋਈ ਓ ਮਿਲਦੀ ਹੈ, ਮੈਂ ਐਵੇਂ ਕਹਾਂ, ਕਦੇ ਨੂੰਹ ਰੋਟੀ ਪਾ ਕੇ ਦਿੰਦੀ ਆ, ਕਦੇ ਪੁੱਤ ਨੂੰਹ ਰੋਟੀ ਪਾ ਕੇ ਦਿੰਦੀ ਆ। ਵੀ ਸੋਈ ਗੱਲਾਂ ਨੇ। ਸੁੱਖ ਦੇਖੋ ਜੀ, ਸੁੱਖ ਹੈ ਕਰਮਾਂ ਦਾ। ਸੁੱਖ ਨਾ ਨੋਟਾਂ ਦਾ, ਨਾ ਸੁੱਖ ਕੋਠੀਆਂ ਕਾਰਾਂ ਦਾ, ਸੁੱਖ ਹੈ ਕਰਮਾਂ ਦਾ, ਹੈ ਨਾ ਜੀ। ਮਹਾਰਾਜ ਸੱਚੇ ਪਾਤਸ਼ਾਹ ਸਭ ਦੇ ਘਰ ਧੀਆਂ ਨੂੰਹਾਂ ਸਮਝਦਾਰ ਆਉਣ, ਘਰ ਸਵਰਗ ਬਣ ਜਾਂਦਾ ਹੈ। ਜਿਹੜਾ ਇਹ ਪਕੌੜਿਆਂ ਵਾਲਾ ਮਟੀਰੀਅਲ ਹੁੰਦਾ, ਮੈਂ ਰੱਖਦੀ ਹੁੰਦੀ ਹਾਂ ਖੁਸ਼ਕ ਜਿਹਾ ਹੀ। ਫਿਰ ਨਾ ਜੇ ਤੁਸੀਂ ਬੇਸਣ ਕੁਛ ਜ਼ਿਆਦਾ ਓਵਰ ਜਿਹਾ ਪਾ ਦਿੰਦੇ ਹੋ, ਆਪਾਂ ਨੂੰ ਐਂ ਹੁੰਦਾ ਵੀ ਆਲੂ ਐਨ ਢੱਕ ਹੋਵੇ, ਇਹ ਪ੍ਰੋਬਲਮ ਨਹੀਂ ਜੀ ਹੁੰਦੀ ਵੀ ਆਲੂ ਢੱਕ ਹੋਵੇ। ਇਹਨੇ ਜਦੋਂ ਫਰਾਈ ਹੋਣਾ ਹੈ, ਇਹਨੇ ਦੇਖਿਓ ਕਿੰਨੇ ਸੋਹਣੇ ਪਕੌੜੇ ਬਣਨੇ ਆ। ਜਦੋਂ ਨਾ ਤੁਸੀਂ ਇਹ ਮਟੀਰੀਅਲ ਥੋੜ੍ਹਾ ਜਿਹਾ ਹਾਰਡ ਜਿਹਾ ਹੀ ਰੱਖੋ ਪਕੌੜਿਆਂ ਵਾਲਾ, ਫਿਰ ਪਕੌੜੇ ਕਰੰਚੀ ਕਰੰਚੀ ਜਿਹੇ ਆਉਂਦੇ ਆ ਬਹੁਤ ਸੋਹਣੇ। ਜੇ ਤੁਸੀਂ ਪਾਣੀ ਪਾ ਲੈਂਦੇ ਹੋ ਵੱਧ, ਬੇਸਣ ਪਾ ਲੈਂਦੇ ਹੋ ਵੱਧ, ਮੈਂ ਇਹ ਦੇਖਿਆ ਹੋਇਆ ਤਜਰਬਾ ਕਰਕੇ, ਫੇਰ ਤੁਹਾਡੇ ਪਕੌੜੇ ਆਉਣਗੇ ਪੋਲੇ ਪੋਲੇ ਜੇ, ਵਧੀਆ ਨਹੀਂ ਲੱਗਦੇ ਖਾਣ ਨੂੰ। ਕਰੰਚੀ ਜਿਹੇ ਪਕੌੜੇ ਵਧੀਆ ਲੱਗਦੇ ਆ। ਆਹ ਬਣ ਗਿਆ ਮੇਰਾ ਪਕੌੜਿਆਂ ਵਾਲਾ ਮਟੀਰੀਅਲ।
ਆ ਹੋ ਗਿਆ ਮਟੀਰੀਅਲ ਤਿਆਰ,
ਠੀਕ ਹੈ ਜੀ। ਹੁਣ ਦੇਖੋ ਜੀ, ਇੱਕ ਪਾਸੇ ਧਰਤੀ ਮੈਂ ਚਾਹ।
ਚੱਲ ਪਿਆ ਕੰਮ ਪਕੌੜਿਆਂ ਦਾ। ਕਹਿੰਦੇ ਜਦੋਂ ਨਾ ਬੰਦੇ ਦਾ ਮਨ ਕਰੇ ਵੀ ਮੈਂ ਕੁਝ ਖਾਣਾ ਹੈ, ਫਿਰ ਉਹ ਬੰਦਾ ਮਤਲਬ ਰੁਕਣਾ ਨਹੀਂ ਚਾਹੀਦਾ, ਉਹਨੂੰ ਖਾ ਲੈਣਾ ਚਾਹੀਦਾ।
ਬਈ ਦੇਖੋ ਸਰਦਾਰ ਜੀ, ਮੇਰੀ ਗੱਲ ਸੁਣੋ, ਆਪਾਂ ਕਿਹੜਾ ਸ਼ਹਿਰੀ ਕੋਈ ਊਟ ਪਟਾਂਗ ਚੀਜ਼ਾਂ ਖਾਂਦੇ ਆ? ਹੈਂ, ਤੁਸੀਂ ਮੇਰੇ ਘਰ ਦੇ ਪਕੌੜੇ, ਇੱਕ ਤਾਂ ਤੁਹਾਨੂੰ ਮੈਂ ਆਰਾਮ ਨਹੀਂ ਮੈਂ ਕਰਿਆ ਹੈਗਾ, ਦੋ ਘੜੀ ਕੰਮ ਨਿਬੇੜ ਕੇ ਤੁਹਾਨੂੰ ਪਕੌੜੇ ਬਣਾ ਕੇ ਦੇਣ ਲੱਗੀ ਆ। ਇੱਕ ਤੁਸੀਂ ਗੋਲ ਜਿਹੀ ਗੱਲ ਸੁਣਾ ਗਏ ਮੈਨੂੰ।
ਦੇਖ, ਗੱਲ ਗੋਲ ਨਾਲੇ ਚੌਰਸ ਕੋਈ ਨਹੀਂ ਹੈਗੀ ਇਹਦੇ 'ਚ ਕਿ ਮਨ ਕਰਿਆ ਤਾਂ ਖਾਓ।
ਹਾਂ ਨਹੀਂ, ਮੇਰੀ ਗੱਲ ਸੁਣੋ ਬਈ,
ਅੱਜ ਤੂੰ ਲੋਹੇ ਦੀ ਕੜਾਹੀ ਨਹੀਂ ਲਈ ਚੱਕ ਕੇ, ਐਸੇ ਬਣਾ ਲਿਆ ਤਾਂ
ਇਹ ਵੀ ਤਕਰੀਬਨ ਤਕਰੀਬਨ ਮੇਰੀ ਪਕੌੜਿਆਂ ਪਕੂੜਿਆਂ ਨੂੰ ਹੀ ਲਾਈ ਹੋਈ ਆ।
ਉਹ 'ਚ ਬਣਾ ਲੈਣ ਤੇ ਲੋਹੇ ਵਾਲੀ 'ਚ
ਲੋਹੇ ਵਾਲੀ ਮੈਂ ਘੋਲ ਕਰ ਗਈ, ਹੁਣ ਉੱਧਰ ਕਿੱਥੇ ਜਾਊਂਗੀ। ਇਹ ਵੀ ਪਕੌੜਿਆਂ ਨੂੰ ਲਾਈ ਹੋਈ ਆ, ਤਾਂ ਹੀ ਇੰਨੀ ਉਹ ਹੋਈ ਹੋਈ ਆ। ਤੇ ਮੈਂ ਤਾਂ ਸਾਰੇ ਐਲੂਮੀਨੀਅਮ ਦੇ ਭਾਂਡੇ ਲਿਆ ਬਦਲਨੇ ਆ ਜੀ, ਲੋਹੇ ਦੀ ਕੜਾਹੀ ਇੱਕ ਹੈਗੀ, ਇੱਕ ਹੋਰ ਲਿਆਉਣੀ। ਤੇ ਜਾਣੀ ਤਿਆਰੀ ਹੈ ਹੁਣ ਤੁਹਾਡੀ ਪਕੌੜੇ
ਪੂਰੀ ਪੂਰੀ।
ਪੂਰੀ ਤਿਆਰੀ ਹੈ।
ਇਹੋ ਜਿਹੇ ਮੌਸਮ ਦੇ ਵਿੱਚ ਪਕੌੜੇ ਮਿਲ ਜਾਣ, ਹੋਰ ਕੀ ਚਾਹੀਦਾ।
ਖੁਸ਼ ਰਿਹਾ ਕਰੋ ਜੋੜੀਆਂ ਨਾ, ਕਹਿੰਦੇ ਆ ਸੱਸ ਸਹੁਰਾ ਤੜਫਣ ਮੁੰਡੇ ਤੇ, ਨਾ ਸੱਸ ਸਹੁਰਾ ਤੜਫਣ ਬਹੂ ਦੇ। ਹੈਂ, ਖੁਸ਼ ਰਿਹਾ ਕਰੋ। ਦੇਖਿਓ ਹੁਣ ਇਹ ਪਕੌੜਿਆਂ ਨੇ ਕਰੰਚੀ ਕਰੰਚੀ ਬਣਨਾ ਹੈ। ਇਹਨਾਂ 'ਚ ਮੈਂ ਪਾਣੀ ਬਿਲਕੁਲ ਥੋੜ੍ਹਾ ਪਾਇਆ ਹੈ, ਠੀਕ ਹੈ ਜੀ। ਇੱਕ ਦਿਨ ਮੈਨੂੰ ਬੀਬੀ ਭੈਣ ਨੇ ਕਿਸੇ ਨੇ ਸਵਾਲ ਕੀਤਾ, ਕਹਿੰਦੇ ਸਾਡੇ ਅਸੀਂ ਬਣਾਏ ਪਕੌੜੇ, ਕਹਿੰਦੀ ਉਹੀ ਪੋਲੇ ਪੋਲੇ ਜਿਹੇ ਹੋ ਗਏ, ਲੁੱਗ ਲੁੱਗ ਜੇ ਕਰਦੇ, ਉਹਨੇ ਵਧੀਆ ਨਹੀਂ ਲੱਗੇ ਹੈਗੇ।
ਅੱਛਾ ਅੱਛਾ।
ਮੈਂ ਯਾਰ ਫਿਰ ਤੁਸੀਂ ਪਾਣੀ ਜ਼ਿਆਦਾ ਸਿੱਟਿਆ ਹੋਣਾ, ਪਾਣੀ ਤਾਂ ਉਨਾ ਕੁ ਪਾਓ ਵੀ ਜਿਹੜਾ ਬਸ ਪਕੌੜਿਆਂ ਨੂੰ, ਇਹਨਾਂ ਨੂੰ ਪਿਆਜ਼ਾਂ ਨੂੰ, ਇਹਨਾਂ ਨੂੰ ਮਟੀਰੀਅਲ ਲੱਗ ਸਕੇ।
ਹਾਂ, ਜੇ ਜ਼ਿਆਦਾ ਪਤਲਾ ਕਰ ਦਿੰਦੇ ਆ ਨਾ ਮਟੀਰੀਅਲ, ਫਿਰ ਆਪਾਂ ਉਹ ਬੇਸਣ ਆ ਜਿਹੜਾ ਉਹ ਬਾਅਦ 'ਚ ਰਹਿ ਜਾਂਦਾ ਇਕੱਲਾ।
ਹਾਂ ਹਾਂ, ਹੁਣ ਮੈਂ ਤੁਹਾਡੇ ਸਾਹਮਣੇ ਬੇਸਣ ਵੀ ਮੀਡੀਅਮ ਪਾਇਆ, ਮੈਂ ਬੇਸਣ ਬਾਹਲਾ ਨਹੀਂ ਬਾਜਿਆਂ ਵਾਂਗੂ ਸਿੱਟਦੀ।
ਆਪਾਂ ਚੱਕ ਕੇ ਪਕੌੜੇ ਯਾਰ, ਜਿਹੜਾ ਮਤਲਬ ਆਲੂ ਪਿਆਜ਼ ਹੁੰਦਾ ਜੋ ਵੀ ਹੁੰਦਾ, ਹਾਂ, ਉਹ ਚੱਕ ਕੇ ਸਾਰਾ ਕੁਝ ਮਗਰੇ ਰਹਿ ਜਾਂਦਾ ਫਿਰ।
ਹੁਣ ਪਕੌੜੇ ਦੇਖ ਲਿਓ ਕਿੰਨੇ ਘੈਂਟ ਆਉਣੇ ਆ, ਕਰੰਚੀ ਕਰੰਚੀ ਆਉਣਗੇ। ਰਵਿੰਦਰ ਤਾਂ ਜੀ ਜਮਾ ਹੀ ਨਹੀਂ ਖਾਂਦਾ ਬੇਟਾ ਸਾਡਾ, ਬੇਟਾ ਸਾਡਾ ਬਿਲਕੁਲ ਘਰ ਦੀਆਂ ਚੀਜ਼ਾਂ ਵੀ ਫਰਾਈ ਕਰੀਆਂ ਹੋਈਆਂ ਖਾਂਦਾ ਨਹੀਂ, ਬਾਹਰ ਨਹੀਂ ਉਹਨੇ ਕਿਤੇ ਨਿਆਣਿਆਂ ਵਾਂਗੂ ਮੂੰਹ ਜਿਹਾ ਮਾਰਦਾ ਫਿਰਨਾ ਹੈਗਾ।
ਪਹਿਲਾਂ ਤਾਂ ਬਾਹਰ ਖਾਂਦਾ ਹੀ ਬਹੁਤ ਘੱਟ।
ਹੁਣ ਅਸੀਂ ਪਕੌੜੇ, ਗੁਲਗੁਲੇ, ਕਚੌਰੀਆਂ, ਪੂੜੇ ਕੁਛ ਵੀ ਬਣਾ ਕੇ ਖਾ ਲਈਏ, ਉਹਨੇ ਕਹਿਣਾ ਨਾ ਮੰਮਾ ਮੈਂ ਨਹੀਂ ਖਾਣਾ, ਬਾਹਲਾ ਹੈਵੀ ਹੈ। ਉਹਨਾਂ ਦੋ ਫੁਲਕੇ ਲਹਾਉਣੇ ਆਪਣੇ, ਹਾਂ ਬੁੜਿਆਂ ਵਾਂਗੂ। ਆਹ ਬਣ ਗਈ ਜੀ ਆਪਣੀ ਚਾਹ, ਸਰਦਾਰ ਜੀ ਖੜੇ ਆ ਰੈਡੀ, ਅੱਡੀਆਂ ਨੂੰ ਥੁੱਕ ਲਾਈ
ਮੁੱਛਾਂ ਨੂੰ ਬਟੇ ਦਾ ਹੀ ਖੜਿਆ, ਮੁੱਛਾਂ ਨੂੰ ਬਟੇ ਦਾ ਹੀ ਖੜਿਆ, ਪਤਾ ਮੁੱਛਾਂ ਉੱਪਰ ਨੂੰ ਚੱਕ ਲੀਆਂ।
ਬਿੱਲੀ ਵਾਂਗੂ। ਤੇ ਮੈਂ ਮਿਣ ਮੁਣ ਕੇ ਨਹੀਂ ਪਾਉਂਦੀ ਦੁੱਧ। ਮੈਂ ਦੁੱਧ ਤੋਂ ਵੀ ਮੈਨੂੰ ਇੱਕ ਗੱਲ ਯਾਦ ਆ ਗਈ। ਦੇਖੋ ਬਈ, ਇੱਕ ਤੁਹਾਨੂੰ ਮੈਂ ਦੱਸਦੀ ਹਾਂ ਗੱਲ। ਮੈਂ ਦੁੱਧ ਇੱਦਾਂ ਮਿਣ ਕੇ ਨਹੀਂ ਪਾਉਂਦੀ, ਮੈਨੂੰ ਐਂ ਹੁੰਦਾ ਵੀ ਚਾਹ ਦੇਖਣ ਨੂੰ ਵਧੀਆ ਲੱਗੇ, ਬਾਕੀ ਆਪਾਂ ਨੂੰ ਪਤਾ ਹੁੰਦਾ ਵੀ ਅਸੀਂ ਕੈ ਕੱਪ ਬਣਾਏ ਨੇ। ਤੇ ਮੈਂ ਹੁਣ ਥੋੜ੍ਹੀ ਜਿਹੀ ਚਾਹ ਖੁੱਲ੍ਹੀ ਬਣਾ ਲਈ, ਚਾਰ ਕੁ ਗਲਾਸ ਬਣਾ ਲਏ। ਮੈਂ ਕਿਹਾ ਵੀ ਪਕੌੜਿਆਂ ਨਾਲ ਪੀ ਹੋ ਜਾਂਦੀ ਆ। ਮੈਂ ਤੁਹਾਨੂੰ ਇੱਕ ਚਾਹ ਦੀ ਗੱਲ ਦੱਸਦੀ ਹਾਂ, ਖੜ੍ਹ ਜਾਓ, ਮੈਨੂੰ ਪਕੌੜੇ ਕੱਢ ਲੈਣ ਦਿਓ। ਮੈਨੂੰ ਬਹੁਤ ਹਾਸੀ ਆਈ। ਹੈਂ ਸਰਦਾਰ, ਬਹੁਤ ਪੁਰਾਣੀ ਗੱਲ ਹੈ ਇੱਕ।
ਹਾਂ, ਅੱਛਾ।
ਲਓ ਜੀ,
ਲਓ ਵੀ, ਪਹਿਲਾ ਪੂਰਾ ਆ ਗਿਆ ਸਾਡਾ, ਪਹਿਲਾ ਪੂਰਾ ਆ ਚੁੱਕਿਆ ਕਰੰਚੀ ਕਰੰਚੀ ਪਕੌੜਿਆਂ ਦਾ।
ਪਹਿਲਾ ਪੂਰਾ ਆ ਗਿਆ ਕਰੰਚੀ ਕਰੰਚੀ ਪਕੌੜਿਆਂ ਦਾ।
ਕੀ ਗੱਲ ਕਹਿੰਦੀ ਸੁਣਾਉਣੀ ਆ ਮੈਂ?
ਗੱਲ ਸੁਣਾਉਣੀ ਹੈ ਮੈਂ ਇਹ, ਕਿਤੇ ਅਸੀਂ ਰਿਸ਼ਤੇਦਾਰੀ 'ਚ ਗਏ ਹੋਏ ਤੇ,
ਅੱਛਾ।
ਰਿਸ਼ਤੇਦਾਰੀ ਵੀ ਕਾਹਦੀ ਤੀ, ਜਾਣ ਪਛਾਣ ਜੀ ਲਾ ਲਓ।
ਹੂੰ।
ਭਾਈ ਜਦ ਗਏ ਹੋਏ, ਉਹਨਾਂ ਨੇ ਪਹਿਲਾਂ ਮੇਰੇ ਰਿਸ਼ਤੇ ਦੀ ਗੱਲ ਤੋਰੀ ਤੀ। ਭਾਈ ਉਹਨਾਂ ਨੇ ਮੇਰੇ ਰਿਸ਼ਤੇ ਦੀ ਗੱਲ ਤੋਰੀ ਤੀ, ਹੈ ਨਾ, ਕਹਿੰਦੇ ਵੀ ਅਸੀਂ ਇਹ ਕੁੜੀ ਦਾ ਰਿਸ਼ਤਾ ਲੈਣਾ ਹੈ। ਅਤੇ ਉਹ ਕੁਦਰਤੀਓਂ ਅਸੀਂ ਗਏ ਹੋਏ ਤੇ ਉਹਨਾਂ ਦੇ ਘਰ, ਅਤੇ ਉਹਨਾਂ ਨੇ ਮੈਨੂੰ ਜਾਣੀ ਉੱਥੇ ਹੀ ਦੇਖ ਲਿਆ, ਹੈ ਨਾ। ਕਹਿੰਦੇ ਵੀ ਅਸੀਂ ਤਾਂ ਇਹ ਕੁੜੀ ਦਾ ਰਿਸ਼ਤਾ ਲੈਣਾ ਹੈ। ਭਾਈ ਮੁੰਡੇ ਦੀ ਮਾਂ ਲੱਗੀ ਸਾਡੇ ਖਾਤਰ ਚਾਹ ਬਣਾਉਣ, ਅਸੀਂ ਤਿੰਨ ਚਾਰ ਜਣੀਆਂ ਤੀਆਂ। ਜਦ ਲੱਗੀ ਚਾਹ ਬਣਾਉਣ, ਉਹਦੇ ਕੋਲ ਪਏ ਤੇ ਇੰਨੇ ਇੰਨੇ ਕੱਪ, ਕੁਦਰਤੀ ਭਾਂਡੇ ਮਾਂਜ ਕੇ ਹਟੀ ਤੀ, ਉਹਦੇ ਉੱਪਰ ਕੋਲ ਪਏ ਤੇ ਇੱਕ ਤਾਂ ਕੱਪ ਹੁੰਦਾ ਐਡਾ ਹੈ ਨਾ, ਜਿਹਦੇ ਵਿੱਚ ਆਪਾਂ ਵਧੀਆ ਭੈਣ ਭਾਈ ਨੂੰ ਚਾਹ ਪਾ ਕੇ ਦਿੰਦੇ ਹਾਂ। ਇੱਕ ਕੱਪੀਆਂ ਇੰਨੀਆਂ ਇੰਨੀਆਂ ਹੁੰਦੀਆਂ ਜਿਹੇ ਜਿਹੇ ਹੋਟਲਾਂ 'ਚ ਹੁੰਦੀਆਂ ਨੇ, ਹੈ ਨਾ, ਉਹਨਾਂ 'ਚ ਦੋ ਕੁ ਘੁੱਟੇ ਪੈਂਦੇ ਨੇ। ਭਾਈ ਮੁੰਡੇ ਦੀ ਮਾਂ ਨੇ ਕੀ ਕਰਿਆ, ਉਹ ਕੱਪੀਆਂ ਨਾਲ ਮਿਣ ਮਿਣ ਕੇ ਡੱਬੂ 'ਚ ਪਾਣੀ ਪਾਉਣ ਲੱਗੀ ਵੀ ਚਾਹ ਚਾਰ ਜਣੀਆਂ ਆਈਆਂ, ਵੀ ਮੈਂ ਚਾਹ ਬਣਾਦਾ ਇਹਨਾਂ ਨੂੰ। ਭਾਈ ਇੰਨਾ ਇੰਨਾ ਪਾਣੀ ਪਵੇ, ਮੈਂ ਦੇਖੀ ਗਈ ਬੈਠੀ ਹੈਂ। ਇੱਕ ਪਾਸੇ ਉਹ ਗੱਲਾਂ ਕਰੇ, ਪੂਰਾ ਫੁੱਲ ਬਟਾ ਫੁੱਲ ਤਿਆਰ ਸੀਗੇ ਬਈ ਹਾਂ ਅਸੀਂ ਰਿਸ਼ਤਾ ਲੈਣਾ ਹੀ ਲੈਣਾ ਹੈ, ਅਤੇ ਪੂਰਾ ਪ੍ਰੈਸ਼ਰ ਪਾਉਣ 'ਤੇ। ਅਤੇ ਭਾਈ ਲੱਗੀ ਹੋਈ ਪਾਉਣ, ਉਹਨੇ ਚਾਰ ਕੱਪੀਆਂ, ਕਿਉਂਕਿ ਉਹਦੇ ਸਣੇ ਅਸੀਂ ਪੰਜ ਛੇ ਜਣੀਆਂ ਹੋ ਗਈਆਂ ਤੀਆਂ, ਉਹਨੇ ਤਿੰਨ ਚਾਰ ਕੱਪੀਆਂ ਤਾਂ ਪਾਤੀਆਂ ਇੰਨੀਆਂ ਇੰਨੀਆਂ ਪਾਣੀ ਦੀਆਂ, ਹੈਂ। ਉਦੋਂ ਬਾਅਦ ਇੱਕ ਕੱਪੀ ਪਾਤੀ, ਚਾਰ ਕੱਪੀਆਂ 'ਚ ਇੱਕ ਪਾਤੀ ਕੱਪੀ ਦੁੱਧ ਦੀ। ਮੈਂ ਦੇਖੀ ਗਈ ਬੈਠੀ। ਹੁਣ ਸਾਡੇ ਤਾਂ ਪੇਕੇ ਘਰ ਬਹੁਤ ਖੁੱਲ੍ਹਾ ਦੁੱਧ ਚੱਲਦਾ ਸੀਗਾ, ਅਤੇ ਬੀਬੀ ਨੇ ਤਾਂ ਕਦੇ ਐਂ ਬਾਲਟੀ ਧਰ ਕੇ ਪੁੱਛਿਆ ਨਹੀਂ ਐ ਵੀ ਕਿਵੇਂ ਵਰਤ ਲਿਆ ਤੁਸੀਂ।
ਤੇ ਭਾਈ ਜਦ ਚੌਥੀ ਕੱਪੀ ਪਾਈ ਉਹਨੇ ਦੁੱਧ ਦੀ, ਮੈਂ ਕਿਹਾ ਵੀ ਇਹ ਤਾਂ ਐਂ ਲੱਗਦਾ ਵੀ ਜਿਵੇਂ ਚਾਹ ਤੈਨੂੰ ਦੁੱਧ ਛਵਾ ਕੇ ਰੱਖਤਾ ਹੁੰਦਾ ਹੈ ਨਾ। ਭਾਈ ਚਾਹ ਬਣ ਗਈ ਮਤਰਾਲ ਵਰਗੀ ਹੈਂ। ਭਾਈ ਚਲੋ ਜਦ ਬਾਅਦ 'ਚੋਂ ਮੈਂ ਗੱਲਾਂ ਤੁਰੀਆਂ, ਮੈਂ ਬੀਬੀ ਨੂੰ ਕਿਹਾ, ਮੈਂ ਬੀਬੀ ਤੇਰੇ ਮੂਹਰੇ ਬੰਨੇ ਹੱਥ ਵੀ ਮੈਂ ਤਾਂ ਇੱਥੇ ਲੁੱਡੀਆਂ ਪਾਉਂਦੀ ਹਾਂ ਪੂਰੀਆਂ, ਵੀ ਖੁੱਲ੍ਹਾ ਡੁੱਲਾ ਆਪਣਾ ਖਾਣਾ ਪਹਿਨਣਾ ਹੈ, ਬਈ ਮੈਂ ਤਾਂ ਨਹੀਂ ਇਹੋ ਜਿਹੇ ਬੰਦਿਆਂ ਦੇ ਘਰ ਰਹਿ ਸਕਦੀ ਬਈ ਜਿਹੜੇ ਕਹਿੰਦੇ ਚਾਹ ਵੀ ਮਿਣ ਮਿਣ ਕੇ ਬਣਾਉਣ, ਹੈ ਨਾ। ਜਿੱਥੇ ਪੰਜ ਚਾਰ ਕੱਪ ਧਰਨੇ ਆ ਉੱਥੇ ਇੱਕ ਕੱਪ ਵੱਧਾ ਵੀ ਬਣ ਜੂ ਤਾਂ ਵੀ ਕੀ ਆ। ਚਾਹ
ਹੁਣ ਆਪਣੇ ਜਦ ਬਣਦੀ ਹੈ ਚਾਹ ਆਪਣੇ ਮੋਟਰ ਤੇ ਨੂੰ ਵੀ ਦੋ ਬੰਦਿਆਂ ਦੀ ਫਾਲਤੂ ਹੁੰਦੀ ਹੈ ਜਾਂ ਜਾਂਦੀ ਹੈ।
ਮੈਂ ਖੁਦੇ ਕਹਿੰਦੀ ਹਾਂ, ਮੈਨੂੰ ਪਤਾ ਹੈ ਵੀ ਮੋਟਰ ਤੇ ਜਾਂਦਾ ਉਹਨਾਂ ਭਾਈ ਭੈਣ ਭਾਈ ਕੋਈ ਰੁਕ ਜਾਂਦਾ ਹੈ, ਠੀਕ ਹੈ।
ਹਾਂ ਹਾਂ।
ਹੁਣ ਤੁਸੀਂ ਜੇ ਇਕੱਲੇ ਵੀ ਉੱਥੇ ਹੁੰਦੇ ਹੋ ਤਾਂ ਵੀ ਮੈਂ ਤਿੰਨ ਚਾਰ ਬੰਦਿਆਂ ਦੀ ਕਈ ਵਾਰ ਚਾਹ ਪਾ ਦਿੰਦੀ ਹਾਂ।
ਹੂੰ।
ਮੈਨੂੰ ਐਂ ਹੁੰਦਾ ਵੀ ਪੀਂਦਿਆਂ ਪਰ ਕੋਈ ਆ ਜਾਵੇ, ਐਵੇਂ ਭੈਣ ਭਾਈ ਨੂੰ ਚਾਹ ਕੋਲ ਖੜੇ ਨੂੰ ਪੁੱਛਣੀ ਪੈਂਦੀ, ਅਗਲਾ ਕਹਿ ਦੇਵੇ ਲੈ ਪਾ ਦੇ, ਪਾਊ ਕਿੱਥੋਂ ਅਗਲਾ, ਜੇ ਹੋਊ ਤਾਂ ਪਾਊ। ਤੇ ਸੋਈ ਗੱਲਾਂ ਨੇ ਜੀ, ਦਿਲ ਥੋੜ੍ਹੇ ਜਿਹਾ ਖੁੱਲ੍ਹਾ ਹੀ ਰੱਖਿਆ ਕਰੋ। ਬਾਕੀ ਸਮਾਂ ਚੰਗਾ ਮਾੜਾ ਸਭ ਤੇ ਚੱਲੀ ਜਾਂਦਾ ਹੁੰਦਾ, ਪਰ ਸਾਡਾ ਦਿਲ ਛੋਟਾ ਨਹੀਂ ਚਾਹੀਦਾ, ਅੰਦਰੋਂ ਰੂਹ ਸਾਡੀ ਰੱਜੀ ਹੋਈ ਚਾਹੀਦੀ ਹੈ। ਠੀਕ ਹੈ ਜੀ, ਸੋਈ ਗੱਲਾਂ। ਮੇਰੇ ਸਰਦਾਰ ਨੇ ਪਕੌੜੇ ਮੰਗੇ ਤੇ ਮੈਂ ਮਿੰਟ 'ਚ ਬਣਾਤੇ ਹੈਂ। ਜੇ ਮੈਂ ਕਹਿੰਦੀ ਵੀ ਮੇਰੇ ਤੇ ਨਹੀਂ ਬਣਦੇ, ਰੂਹ ਤਾਂ ਮੇਰੀ ਵੀ ਵੈਸੇ ਕਰਦੀ ਤੀ, ਇਹਨਾਂ ਦਾ ਬਹਾਨਾ ਜਿਹਾ ਹੋ ਗਿਆ ਕਹਿਣ ਦਾ।
ਦੇਖ ਬਈ, ਹੁਣ ਇਹ ਤਾਂ ਗੱਲ ਕਰਦੀ ਆ ਘੁਮਾ ਫਿਰਾ ਕੇ, ਰੂਹ ਤਾਂ ਕਰਦੀ ਤੀ ਇਹਦੀ ਉਹ। ਇਹ ਮੈਨੂੰ ਕਹਿੰਦੀ ਵੀ ਪਕੌੜੇ ਬਣਾਉਣ ਨੂੰ ਮਨ ਜਿਹਾ ਕਰਦਾ, ਮੈਂ ਫਿਰ ਦੇਖਣਾ ਕੀ ਆ, ਬਣਾ ਲਾ।
ਹਾਂ
ਵੀ ਬਾਹਰ ਕਹਿੰਦੀ ਮੀਂਹ ਜਿਹਾ ਪੈਂਦਾ, ਪਖਾਣੇ ਜਿਹਾ ਪਾਉਣ ਲੱਗ ਗਈ ਅਸਲ 'ਚ ਮੈਨੂੰ ਆ ਕੇ ਇਹ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਜੇ ਦੇਖਣਾ ਕਿਉਂ ਆ, ਜੇ ਸਮਾਨ ਪਿਆ ਬਣਾ ਲਾ। ਕਹਿੰਦੀ ਸਭ ਕੁਝ ਪਿਆ, ਬੇਸਣ ਵੀ ਪਿਆ, ਆਲੂ ਪਿਆ, ਸਭ ਕੁਝ ਆ।
ਸਰਦਾਰ ਜੀ, ਇਹ ਸਰਦਾਰ ਜੀ, ਇਹ ਨਾ ਫੀਲਿੰਗਾਂ ਨੂੰ ਤੁਸੀਂ ਨਹੀਂ ਸਮਝ ਸਕਦੇ, ਇੱਕ ਔਰਤ ਹੀ ਸਮਝ ਸਕਦੀ ਹੈ।
ਹਾਂ। ਅੱਛਾ।
ਬਈ ਜਾਂ ਨਾਲ ਦਾ ਸਾਥੀ ਖੁਸ਼ ਹੋ ਕੇ ਕਹਿ ਦੇਵੇ ਵੀ ਲੈ ਵੀ ਅੱਜ ਤਾਂ ਕੁਛ ਬਣਾ, ਫੇਰ ਬਣਾਉਣ ਦਾ ਸਵਾਦ ਵੱਖਰਾ ਹੀ ਹੈ। ਹੈਂ, ਜੇ ਤੁਸੀਂ ਉਹ ਮੈਨੂੰ ਕਹਿ ਦਿੰਦੇ ਛੱਡ ਪਰੇ, ਕੋਈ ਜੀ ਨਹੀਂ ਕਰਦਾ, ਹੈਂ, ਮੇਰਾ ਤਾਂ ਖਾਣ ਮਰ ਗਿਆ ਤਾਂ, ਮੇਰਾ ਤਾਂ ਖਾਣ ਮਰ ਗਿਆ ਤਾਂ। ਸੋਈ ਗੱਲਾਂ ਜੀ, ਹੱਸਦੇ ਰਹੋ, ਵੱਸਦੇ ਰਹੋ, ਮਹਾਰਾਜ ਸਭ ਦੀਆਂ ਜੋੜੀਆਂ ਬਣਾਈ ਰੱਖੇ। ਸਾਰੇ ਭੈਣ ਭਾਈ, ਬੱਚੇ, ਨਿਆਣੇ ਸਿਆਣੇ ਸਭ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ, ਲੁੱਡੀਆਂ ਪਾਉਣ, ਇੱਕਣੇ ਪਕੌੜੇ ਬਣਾ ਬਣਾ ਖਾਣ। ਠੀਕ ਹੈ ਜੀ, ਹੁਣ ਆਪਾਂ ਚਾਹ ਕੋਲ ਚੱਲਦੇ ਹਾਂ ਤੇ ਆਪਾਂ ਹੁਣ ਚਾਹ ਪੀਵਾਂਗੇ ਬੈਠ ਕੇ, ਉੱਥੇ ਗੱਲਾਂ ਬਾਤਾਂ ਕਰਦੇ ਹਾਂ। ਲਓ ਭਾਈ ਸਰਦਾਰ ਜੀ, ਟੈ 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 ਨਾ ਫਿਲਮ ਸ਼ੁਰੂ ਹੋਣ ਲੱਗੀ ਆ।
ਟੈਂ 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 ਟੈਂ, ਆ ਗਏ ਪਕੌੜੇ। ਹੁਣ ਪਕੌੜਿਆਂ ਤੇ ਹਮਲਾ ਹੋਣਾ ਹੈ।
ਹੁਣ ਜੋ ਚਾਹ ਲਿਆਵਾਂ।
ਚਾਹ ਲੈ ਕੇ ਆਓ ਚੱਕ ਕੇ।
ਜਿਹੜੀ ਚੀਜ਼ ਨੂੰ ਜਦ ਜੀ ਕਰਦਾ ਆਪਣੀ ਬਣਾ ਕੇ ਖਾ ਲਓ। ਵੀ ਸੋਈ ਗੱਲਾਂ, ਜਿਹੜੀ ਚੀਜ਼ ਨੂੰ ਜੀ ਕਰਦਾ ਬਣਾ ਕੇ ਖਾ ਲਿਆ ਕਰੋ, ਨਾਲੇ ਪਰਿਵਾਰ ਖੁਸ਼, ਨਾਲੇ ਧੀਆਂ ਭੈਣਾਂ ਖੁਸ਼।
ਵਾਹ,
ਦੱਸਿਓ ਖਾ ਕੇ ਕਿੱਦਾਂ ਦੇ ਆ।
ਘੈਂਟ ਗੱਲਬਾਤ ਆ। ਮੈਂ ਤਾਂ ਪਹਿਲਾਂ ਹੀ ਚੈੱਕ ਕਰਤੇ ਉਧਰੇ, ਮਹੂਰਤ ਤਾਂ ਉਧਰੇ ਕਰਤਾ ਤਾ ਇਹਨਾਂ ਦਾ।
ਉਧਰ ਭੋਗ ਲਾਤਾ ਹੈਗਾ ਨਾ ਵਧੀਆ।
ਹੂੰ।
ਜੀਰਾ ਜੂਰਾ, ਮੇਥੀ ਮੁੱਥੀ, ਆਪਣਾ ਮਸਾਲਾ।
ਸਾਰਾ ਸਮਾਨ ਆਪਣਾ ਘਰ ਰੱਖਿਆ ਕਰੋ, ਜਦ ਮਨ ਕਰੇ ਆਪਣਾ ਬਣਾ ਕੇ ਖਾ ਲਿਆ।
ਕਈ ਇਨਸਾਨਾਂ ਨੂੰ, ਮੈਨੂੰ ਵੀ ਖੁਦ ਨੂੰ ਕਰ ਜਾਂਦਾ ਇਹ ਚੀਜ਼ ਕੰਮ, ਬਾਈਬਾਦੀ ਕਰ ਜਾਂਦੀਆਂ ਨੇ ਚੀਜ਼ਾਂ ਇਹ ਫਰਾਈ ਕਰੀਆਂ ਹੋਈਆਂ। ਇਹਨਾਂ 'ਚ ਜੀਰਾ ਜੂਰਾ ਵਧੀਆ ਸਿੱਟ ਲਿਆ ਕਰੋ, ਕਿਉਂਕਿ ਜੀਰਾ ਵੀ ਬਹੁਤ ਬੜਾ ਤੋੜ ਹੈ ਬਾਈਬਾਦੀ ਦਾ।
ਪੂਰਾ ਖੁੱਲ੍ਹਾ ਰੱਖਿਆ ਕਰੋ।
ਧਾਨਾਂ ਦੇ ਪ੍ਰਸੰਗ ਡੀਲੇ ਨੂੰ ਪਾਣੀ ਆ ਗਿਆ।
ਹਾਂ
ਮੇਰਾ ਵੀਰ, ਘਰਾਂ 'ਚ ਰਲ ਕੇ ਜ਼ਰੂਰ ਰਿਹਾ ਕਰੋ। ਜੇ ਮਾੜੀ ਮੋਟੀ ਤੜਫੜ ਆ, ਬਸ ਮੈਂ ਅੱਗੇ ਵੀ ਕਹਿੰਦੀ ਆ ਵੀ ਘੜੀ ਮਿੰਟ ਦੀ ਉਹ ਹੋਵੇ, ਸਾਡੀ ਵੀ ਹੁੰਦੀ ਆ ਤੜਫੜ ਤਾਂ।
ਬਸ
ਐਡਾ ਕਿਹੜਾ ਘਰ ਆ ਵੀ ਜਿਹ 'ਚ ਤੜਫੜ ਨਹੀਂ ਹੁੰਦੀ? ਸਭ ਦੇ ਹੁੰਦੀ ਆ, ਕੋਈ ਦੱਸਦਾ ਕੋਈ ਨਹੀਂ ਦੱਸਦਾ, ਅਸੀਂ ਤਾਂ ਦੱਸਦੇ ਆ। ਸਾਡੀ ਵੀ ਹੁੰਦੀ ਆ, ਮਾਂ ਪੁੱਤਾਂ ਦੇ ਵੀ ਸਿੰਗ ਫਸ ਜਾਂਦੇ ਆ ਸਾਡੇ। ਇਹ 'ਚ ਕਿਹੜੀ ਗੱਲ ਆ?
ਮਿੰਟ 'ਚ।
ਮਾਂ ਪੁੱਤਾਂ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ, ਜਦੋਂ ਮੁੰਡਾ ਵਿਆਹਿਆ ਨਹੀਂ ਹੁੰਦਾ, ਮਾਂ ਪੁੱਤਾਂ ਦੀ ਲੜਾਈ ਉਦੋਂ ਵੀ ਹੋ ਜਾਂਦੀ ਆ। ਲੜਾਈ ਕਾਹਦੀ ਹੁੰਦੀ ਆ? ਪਿਆਰ ਦੀ, ਕਿਉਂਕਿ ਇੱਕ ਦੂਏ ਰਿਸ਼ਤੇ ਤੇ ਜ਼ੋਰ ਬਹੁਤ ਹੁੰਦਾ ਹੈ, ਮਾਂ ਦਾ ਪੁੱਤ ਤੇ ਪੁੱਤ ਦਾ ਮਾਂ ਤੇ। ਜਦ ਸਾਡੀਆਂ ਬਹੂਆਂ ਆ ਜਾਂਦੀਆਂ, ਫਿਰ ਅਸੀਂ ਕਹਿ ਦਿੰਦੇ ਆ ਬਹੂ ਲੜਾਉਂਦੀ ਆ, ਬਹੂ ਚੱਕਾਂ ਥੱਲਾਂ ਕਰਦੀ ਆ। ਚਲੋ ਹੁੰਦਾ ਵੀ ਆ ਕਈ ਘਰਾਂ 'ਚ, ਕਰਦੀਆਂ ਵੀ ਅਗਲੀਆਂ ਚੱਕਾਂ ਥੱਲਾਂ, ਪਰ ਚੰਗੀਆਂ ਬਹੂਆਂ ਨੂੰ ਮਾੜਾ ਨਾ ਕਿਹਾ ਕਰੋ, ਠੀਕ ਹੈ ਜੀ। ਚੰਗੀਆਂ ਨੂੰਹਾਂ ਜਿਵੇਂ ਸੰਦੂਖ 'ਚ ਤੁਸੀਂ ਸਾਂਭ ਕੇ ਰੱਖਦੇ ਹੋ ਚੀਜ਼ਾਂ, ਚੰਗੀਆਂ ਬਹੂਆਂ ਨੂੰ ਤਾਂ ਘਰ 'ਚ ਐਂ ਸਾਂਭ ਕੇ ਰੱਖਿਆ ਕਰੋ। ਜਿਹੜੀਆਂ ਸਾਡੀਆਂ ਧੀਆਂ ਨੂੰਹਾਂ ਸਾਡੀ ਬਹੁਤ ਤਕੜੀ ਪੂੰਜੀ ਨੇ ਇਹ, ਇਹਨਾਂ ਨਾਲ ਘਰ ਚੱਲਣਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ,
ਇਹ ਉਹ ਪੂੰਜੀ ਹੈ ਜਿਹੜੀ ਤੁਹਾਡੀ ਤਿੰਨ ਪੁਸ਼ਤਾਂ ਤੱਕ ਬਈ ਤੁਹਾਡੇ ਨਾਲ ਵਿਚਰਦੀ ਆ।
ਵਿਚਰਦੀ ਆ।
ਹਾਂ, ਤਿੰਨ ਪੁਸ਼ਤਾਂ ਤੱਕ।
ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਦੇਖ ਜ਼ਿਆਦਾਤਰ ਆਪਣੀਆਂ ਨੂੰਹਾਂ ਨੂੰ ਇਹ ਪਿਆਰ ਕਰਿਆ ਕਰੋ। ਧੀਆਂ ਤਾਂ ਤੁਹਾਡੀਆਂ ਹੀ ਹੁੰਦੀਆਂ, ਧੀਆਂ ਨੂੰ ਤਾਂ ਹਰੇਕ ਮਾਂ ਪਿਆਰ ਕਰਦੀ ਆ। ਹੁਣ ਮੇਰੀ ਬੀਬੀ ਬਿਮਾਰ ਹੈ, ਬਿਰਧ ਅਵਸਥਾ 'ਚ ਹੈ, ਜਾਂ ਮੈਂ ਬਿਰਧ ਅਵਸਥਾ 'ਚ ਹੈ, ਉਹਨੂੰ ਕੌਣ ਸਾਂਭਦਾ? ਮੇਰੀ ਭਰਜਾਈ, ਮੇਰੀ ਭਤੀਜ ਨੂੰ, ਮੇਰਾ ਭਤੀਜਾ। ਉਹ ਭਾਈ ਕਿਤੇ ਮਾੜਾ ਮੋਟਾ ਜਾਂ ਸਿਆਣੇ ਦੀ ਓਵਰੇਜ ਹੋ ਜਾਂਦੀ, ਉਹ ਬੱਚਿਆਂ ਵਾਲੇ ਉਹਦੇ 'ਚ ਆ ਜਾਂਦਾ, ਉਹ ਕਿਤੇ ਕੁਛ ਕਹਿਣਗੇ ਵੀ ਉਹਨੂੰ। ਫਿਰ ਜੇ ਅਸੀਂ ਗੁੱਸਾ ਕਰੀਏ ਵੀ ਹਾਏ ਤੁਸੀਂ ਸਾਡੀ ਮਾਂ ਨੂੰ ਐਂ ਕਹਿੰਦੇ ਹੋ, ਇਹ 'ਚ ਸਾਡੀ ਵੀ ਗਲਤੀ ਆ। ਸਿਆਣੇ ਨਿਆਣੇ ਦੀ ਮੱਤ ਇੱਕ ਹੋ ਜਾਂਦੀ ਆ। ਤੁਸੀਂ ਧੀਆਂ ਹੱਦੋਂ ਵੱਧ ਵੀ ਮਾਂ ਬਾਪਾਂ 'ਤੇ ਮੇਰ ਨਾ ਕਰਿਆ ਕਰੋ ਵੀ ਹਾਏ ਸਾਡੇ ਹੀ ਆ, ਹੈਗੇ ਆ ਸਾਡੇ, ਸਾਡੇ ਹੀ ਰਹਿਣਗੇ, ਅਸੀਂ ਉਹਨਾਂ ਦੇ ਹੀ ਧੀ ਪੁੱਤ ਰਹਿਣਾ ਹੈ। ਉਹ ਭਾਵੇਂ ਜਹਾਨ ਤੋਂ ਚਲੇ ਵੀ ਜਾਣ, ਅਸੀਂ ਫੇਰ ਵੀ ਉਹਨਾਂ ਦਾ ਹੀ ਵੱਜਣਾ ਹੈ। ਪਰ ਜਿਹੜੀ ਸਾਂਭ ਸੰਭਾਲ ਆ ਉਹ ਇੱਕ ਨੂੰਹ ਹੀ ਕਰਦੀ ਆ, ਉਹ ਧੀ ਨਹੀਂ ਕਰ ਸਕਦੀ।
ਬਣਾ ਕੇ ਰੱਖਿਆ ਕਰੋ ਨੂੰਹਾਂ ਨਾਲ।
ਹਾਂ, ਨੂੰਹਾਂ ਨਾਲ ਬਣਾ ਕੇ ਰੱਖਿਆ ਕਰੋ। ਕੁੜੀਆਂ ਵੀ ਜਾ ਕੇ ਪੇਕੇ ਘਰ ਟੰਗਾ ਨਾ ਫਸਾਇਆ ਕਰੋ ਆਪਣੀਆਂ। ਜਿੱਥੇ ਕੁ ਥਾਈਂ ਮਤਲਬ ਹੈ ਉੱਥੇ ਕੁ ਥਾਈਂ ਉਹ ਗੱਲਬਾਤ ਮਾਂ ਨਾਲ ਉਹ ਕਰਿਆ ਕਰੋ। ਮਾਂ ਤੇ ਯਾਰ ਭਰਜਾਈ 'ਚ ਫਰਕ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਹੁਣ ਸਾਡੇ ਕੋਲ ਇੰਨਾ ਕੁ ਟਾਈਮ ਹੈ, ਅਸੀਂ ਟਾਈਮ 'ਚੋਂ ਟਾਈਮ ਕੱਢ ਕੇ ਗੇੜਾ ਮਾਰ ਸਕਦੇ ਹਾਂ। ਮੈਂ ਇਕੱਲੀ ਤੇ ਇਕੱਲੀ ਹਾਂ, ਮੈਂ ਨਣਦ ਨੂੰ ਆਪਣੀ ਨੂੰ, ਦੀਪੀ ਨੂੰ ਛੱਡ ਕੇ ਕਿਤੇ ਰਾਤ ਰਹਿਣ ਜਾ ਸਕਦੀ ਹਾਂ ਬੀਬੀ ਕੋਲ। ਮੇਰੇ ਕੋਲ ਇਹ ਟਾਈਮ ਨਹੀਂ ਹੈਗਾ ਮੈਂ ਬੀਬੀ ਨੂੰ ਸਾਂਭ ਸਕਾਂ। ਸੰਝ ਸਵੇਰ ਫੋਨ ਕਰਕੇ ਖਬਰ ਲੈਂਦੇ ਰਹੀਦਾ, ਵੀਡੀਓ ਕਾਲ ਕਰਦੇ ਰਹੀਦਾ, ਪਰ ਜਿਹੜਾ ਇੱਕ ਫਰਜ਼ ਹੈ ਉਹ ਭਰਜਾਈ ਨੇ ਹੀ ਨਿਭਾਉਣਾ ਹੁੰਦਾ ਹੈ, ਬੁਢਾਪੇ 'ਚ ਮਾਂ ਬਾਪਾਂ ਨੂੰ ਸਾਂਭਣੇ ਵਾਲਾ। ਸੋ ਇਹ ਗੱਲਾਂ ਮੈਂ ਸਾਰੀਆਂ ਮਾਵਾਂ ਨੂੰ ਵੀ ਕਹਿੰਦੀ ਹਾਂ, ਭਾਈ ਤੂੰ ਅਸੀਂ ਆਪਣੀਆਂ ਨੂੰਹਾਂ ਨੂੰ ਵੱਧ ਪਿਆਰ ਦਿਆ ਕਰੋ, ਬਾਹਲੀ ਖਿੱਚ ਨਾ ਧੀਆਂ ਕੰਨੀ ਰੱਖਿਆ ਕਰੋ। ਜਦ ਅਸੀਂ ਧੀਆਂ ਕੰਨੀ ਬਾਹਲੀ ਖਿੱਚ ਰੱਖਦੇ ਆ ਨਾ, ਧੀਆਂ ਵੀ ਫਿਰ ਸਹੁਰੇ ਘਰ ਬਸ ਨਹੀਂ ਪਾਉਂਦੀਆਂ। ਦੇਖੋ ਜੀ, ਪਕੌੜੇ ਬਹੁਤ ਸਵਾਦ ਬਣੇ ਆ ਅੱਜ। ਪਕੌੜੇ ਆਏ, ਪਕੌੜੇ ਪਕੌੜੇ ਵੀਡੀਓ 'ਚ ਹੋਈ ਪਈ ਆ, ਕਿਉਂਕਿ ਵੀਡੀਓ ਪਕੌੜਿਆਂ ਦੀ ਆ।
ਹਾਂ।
ਚਲੋ ਠੀਕ ਆ ਜੀ, ਹੱਸਦੇ ਆ, ਖੇਡਦੇ ਆ, ਤੁਸੀਂ ਵੀ ਸੁਖੀ ਵਸੋ। ਸਾਰੇ ਮੇਰੇ ਵੀਰਾਂ ਦੀਆਂ ਭੈਣਾਂ ਦੀਆਂ ਮਹਾਰਾਜ ਜੋੜੀਆਂ ਬਣਾ ਰੱਖੇ, ਸੱਚੇ ਪਾਤਸ਼ਾਹ ਕਿਸੇ ਦਾ ਦੁੱਖ ਨਾ ਦਿਖਾਵੇ, ਸਭ ਆਪਣੇ ਘਰ ਹੱਸਦੀਆਂ ਵਸਦੀਆਂ ਰਹਿਣ ਧੀਆਂ ਭੈਣਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।